ਜਿੱਥੇ ਕਿ ਗੁਰਦੁਆਰਾ ਸ਼ਹੀਦਾਂ ਸਾਹਿਬ, ਜਿੱਥੇ ਕਿ ਹਰ ਐਤਵਾਰ ਨੂੰ ਵੱਡੀ ਗਿਣਤੀ 'ਚ ਸੰਗਤ ਨਤਮਸਤਕ ਹੁੰਦੀ ਹੈ ਤੇ ਆਈਆਂ ਸੰਗਤਾਂ ਨੂੰ ਅ, ਜਿਵੇਂ ਕਿ ਕੋਈ ਮੁਸ਼ਕਲ ਨਾ ਆਵੇ, ਸੋ ਉਸ ਦੇ ਲਈ ਦਵਾਈਆਂ ਦਾ ਪ੍ਰਬੰਧ ਕੀਤਾ ਜਾਂਦਾ, ਮੈਡੀਸਨ ਫਸਟ ਏਡ ਜਿਹੜੇ ਕਿ ਪ੍ਰਬੰਧ ਕੀਤਾ ਜਾਂਦਾ। ਇਸੇ ਤਰ੍ਹਾਂ ਹੀ ਭਾਈ ਕਨਈਆ ਜੀ ਬ੍ਰਿਗੇਡ ਫਸਟ ਏਡ ਪੋਸਟ ਉਹਨਾਂ ਦੇ ਵੱਲੋਂ ਇੱਕ ਲਗਾਈ ਗਈ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੇਵਾਦਾਰ ਸੇਵਾ ਕਰ ਰਹੇ ਨੇ। ਸੋ ਉਹਨਾਂ ਦੇ ਵੱਲੋਂ ਚੈੱਕਅਪ ਕਰਕੇ ਲੈ ਕੇ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਸੋ ਬੜੇ ਲੰਮੇ ਸਮੇਂ ਤੋਂ ਇਹ ਸੇਵਾ ਕਰਦੇ ਆ ਰਹੇ ਨੇ ਔਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਦੇ ਵੱਲੋਂ ਸੇਵਾ ਕੀਤੀ ਜਾਂਦੀ ਹੈ। ਬਾਬਾ ਦੀਪ ਸਿੰਘ ਜੀ ਦੇ ਦਰ ਤੇ ਵੀ ਇਹਨਾਂ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਔਰ ਭਾਈ ਕਨਈਆ ਜੀ ਬ੍ਰਿਗੇਡ ਫਸਟ ਏਡ ਪੋਸਟ, ਸੋ ਵੱਡੀ ਜਿਹੜੀ ਕਿ ਸੇਵਾ ਹੈ, ਕਿਉਂਕਿ ਗਰਮੀ ਦਾ ਮੌਸਮ ਹੈ ਔਰ ਇਸ ਮੌਸਮ ਦੇ ਵਿੱਚ ਲੋਕਾਂ ਨੂੰ ਕਾਫੀ ਮੁਸ਼ਕਲਾਂ ਆਉਂਦੀਆਂ ਨੇ, ਸੋ ਇੱਥੇ ਆ ਕੇ ਉਹ ਦਵਾਈ ਬੂਟੀ ਲੈ ਸਕਦੇ ਨੇ। ਸੋ ਇਸੇ ਤਰ੍ਹਾਂ ਹੀ ਸੰਗਤਾਂ ਦੀ ਜਿਹੜੀ ਕਿ ਸੇਵਾ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਖੁਸ਼ੀਆਂ ਪ੍ਰਾਪਤ ਕੀਤੀਆਂ ਜਾ ਰਹੀਆਂ ਨੇ। ਬਾਬਾ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਤਜਿੰਦਰ ਸਿੰਘ ਫੋਰਮੈਨ।
ਕੀ ਲੱਗਦਾ ਕਿ ਕਿੰਨਾ ਕੁ ਸਮਾਂ ਹੋਗਾ ਤੁਹਾਨੂੰ ਇੱਥੇ ਸੇਵਾ ਕਰਦਿਆਂ ਨੂੰ?
ਇੱਥੇ ਸਾਂ ਤੇ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਮੈਂ ਆ ਰਿਹਾ।
ਅੱਛਾ ਜੀ।
ਹਾਂਜੀ।
ਉਸ ਤੋਂ ਪਹਿਲਾਂ ਤੁਹਾਡੇ ਵੱਲੋਂ ਕਿਹੜੀ ਕਿਹੜੀ ਸੇਵਾਵਾਂ ਕੀਤੀ ਜਾਂਦੀਆਂ?
ਦਵਾਈਆਂ ਦੀ ਸੇਵਾ ਮੈਂ ਕਰਦਾ ਜੀ, ਪਿਛਲੇ ਕੋਈ ਪੈਂਤੀ ਛੱਤੀ ਸਾਲ ਹੋ ਗਏ ਆ।
ਹੂੰ
ਹਰ ਮੇਲਿਆਂ ਦੇ ਉੱਤੇ ਅਸੀਂ ਫਸਟ ਏਡ ਕੈਂਪ ਲਾਉਂਦੇ ਆ ਆਪਣੇ ਇੰਡੀਅਨ ਰੈੱਡ ਕਰਾਸ ਸੁਸਾਇਟੀ ਵੱਲੋਂ।
ਜੀ।
ਅਸੀਂ ਬਿਲੋਂਗ ਕਰਦੇ ਇੰਡੀਅਨ ਰੈੱਡ ਕਰਾਸ ਸੁਸਾਇਟੀ।
ਭਾਈ ਕਨਈਆ
ਭਾਈਆ ਕਨਈਆ ਜੀ ਐਂਬੂਲੈਂਸ ਬ੍ਰਿਗੇਡ ਨੰਬਰ ਇੱਕ।
ਅੱਛਾ ਜੀ।
ਇਸ ਵੇਲੇ ਸਾਡੀ ਦੂਸਰੀ ਪੋਸਟ ਜਿਹੜੀ ਆ ਗੋਇੰਦਵਾਲ ਸਾਹਿਬ ਲੱਗੀ ਹੋਈ ਆ, ਕੱਲ ਪਰਸੋਂ ਦੀ ਲੱਗੀ ਹੋਈ ਆ।
ਹੂੰ। ਕਿੰਨੀ ਕੁ ਸੰਗਤ ਤੁਹਾਡੇ ਕੋਲ ਦਵਾਈ ਲੈ ਜਾਂਦੀ ਆ?
ਇਹਦਾ ਆਈਡੀਆ ਨਹੀਂ ਦੇ ਸਕਦੇ, ਲੋੜਵੰਦ ਜਿਹੜਾ ਵੀ ਆਉਂਦਾ ਹੈ।
ਜ਼ਿਆਦਾਤਰ ਸੰਗਤ ਕਿਹੜੀ ਦਵਾਈ ਦੀ ਮੰਗ ਕਰਦੀ ਹੈ, ਕਿਉਂਕਿ ਬਜ਼ੁਰਗ ਵੀ ਜ਼ਿਆਦਾ
ਸਿਰ ਪੀੜ, ਖਾਰਸ਼, ਸਿਰ ਪੀੜ, ਖਾਰਸ਼, ਐਸਿਡਿਟੀ, ਇਹੋ ਜਿਹੀਆਂ ਚੀਜ਼ਾਂ ਦਵਾਈਆਂ।
ਕੋਈ ਕੋਈ ਦੇਸੀ ਦਵਾਈਆਂ, ਅੰਗਰੇਜ਼ੀ ਦਵਾਈਆਂ ਤੁਹਾਡੇ ਕੋਲ?
ਅਸੀਂ ਸਾਡੇ ਕੋਲ ਦੇਸੀ ਵੀ, ਦੇਸੀ ਚੂਰਨ ਚੂਰਨ ਰੱਖਿਆ ਦੇਸੀ ਵਾਸਤੇ।
ਹੂੰ
ਠੀਕ ਹੈ ਜੀ, ਬਾਕੀ ਤਕਰੀਬਨ ਅੰਗਰੇਜ਼ੀ ਦਵਾਈਆਂ।
ਅੰਗਰੇਜ਼ੀ ਦਵਾਈਆਂ।
ਹਾਂਜੀ, ਔਰ
ਚਾਹੀਦਾ ਕਿ ਇਸ ਤਰ੍ਹਾਂ ਦੇ ਮੈਡੀਕਲ ਕੈਂਪ ਵੀ ਲੱਗਣੇ ਚਾਹੀਦੇ ਨੇ, ਜੋ ਗਰੀਬਾਂ ਲੋਕਾਂ ਨੂੰ ਦਵਾਈਆਂ ਮੁਹੱਈਆ।
That's a first aid post. ਕੋਈ ਸੱਟ ਪੇਟ ਲੱਗ ਜਾਏ, ਉਹ ਵੀ ਫਸਟ ਏਡ ਵਾਸਤੇ ਪੱਟੀਆਂ ਦਾ ਬੰਦੋਬਸਤ ਹੈਗਾ। ਕਿਸੇ ਰਕਮ ਦੀ ਜ਼ਖਮ ਹੋਏ, ਉਹਦਾ ਸਾਰਾ ਇੰਤਜ਼ਾਮ।
ਸੰਗਤ ਨੂੰ ਕੀ ਅਪੀਲ ਕਰੋਗੇ?
ਹਾਂਜੀ।
ਸੰਗਤ ਨੂੰ ਕੀ ਅਪੀਲ ਕਰੋਗੇ?
ਵੱਧ ਤੋਂ ਵੱਧ ਗੁਰੂ ਘਰ ਨਾਲ ਜੁੜੇ, ਸੇਵਾ ਭਾਵਨਾ ਕ- ਨਾਲ ਜੁੜੇ।
ਸੋ ਵੱਡਾ ਖਾਸ ਉਪਰਾਲਾ ਹੈ ਇਹਨਾਂ ਦੇ ਵੱਲੋਂ, ਜਿਹੜਾ ਕਿ ਫਸਟ ਏਡ ਭਾਈ ਕਨਈਆ ਜੀ ਬ੍ਰਿਗੇਡ ਅਤੇ ਸੇਵਾ ਸਿਮਰਨ ਜੋੜਨ ਦੇ ਲਈ ਇਹਨਾਂ ਦੇ ਵੱਲੋਂ ਖਾਸ ਉਪਰਾਲਾ ਹੈ। ਔਰ ਇਹਨਾਂ ਕੋਲ ਜਿੱਥੇ ਕਿ ਸੰਗਤਾਂ ਆ ਕੇ ਦਵਾਈ ਬੂਟੀ ਲੈਂਦੀਆਂ ਨੇ, ਉੱਥੇ ਹੀ ਸੰਗਤਾਂ ਦੀ ਸੇਵਾ ਕਰਦੇ ਨੇ। ਔਰ ਇਸ ਸਮੇਂ ਗੋਇੰਦਵਾਲ ਦੇ ਵਿੱਚ ਔਰ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਦੇ ਵੱਲੋਂ ਸੇਵਾਵਾਂ ਚੱਲ ਰਹੀਆਂ ਨੇ। ਸੋ ਫਸਟ ਏਡ, ਜਦੋਂ ਵੀ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਤਾਂ ਉਸ ਨੂੰ ਫਸਟ ਏਡ ਜਿਹੜੀ ਦਵਾਈ ਦੇਣੀ ਚਾਹੀਦੀ ਹੈ, ਉਸ ਦੇ ਲਈ ਇਹਨਾਂ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਔਰ ਖਾਸ ਉਪਰਾਲਾ ਜਿਹੜਾ ਕਿ ਇਹਨਾਂ ਦੇ ਵੱਲੋਂ ਕੀਤਾ ਗਿਆ ਹੈ। ਭਾਈ ਕਨਈਆ ਜੀ ਬ੍ਰਿਗੇਡ ਮਿਹਰਬਾਨ ਜੀ ਨੇ ਇਹ ਜੋ ਕਿ ਫਸਟ ਏਡ ਲੈ ਕੇ ਇੱਥੇ ਬੈਠੇ ਹੋਏ ਨੇ ਔਰ ਸੰਗਤ ਜਿਹੜੀ ਦੂਰੋਂ ਦੂਰੋਂ ਆਉਂਦੀ ਹੈ, ਉਹਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਹੋਵੇ, ਸੋ ਉਹਨਾਂ ਦੇ ਲਈ ਦਵਾਈਆਂ ਦਾ ਔਰ ਚੂਰਨ ਹੈ ਜਿਹੜਾ ਕਿ ਫਸਟ ਏਡ ਵਿੱਚ ਦਿੱਤਾ ਜਾਂਦਾ ਹੈ। ਸੋ ਖਾਸ ਪ੍ਰਬੰਧ ਹੈ। ਸੋ ਬੜੀ ਵੱਡੀ ਸੇਵਾ ਇਹਨਾਂ ਦੀ ਜਿਹੜੀ ਕਿ ਹਰ ਐਤਵਾਰ ਨੂੰ ਇੱਥੇ ਆ ਕਰਦੇ ਨੇ, ਪਿਛਲੇ ਚਾਰ ਮਹੀਨਿਆਂ ਤੋਂ ਇੱਥੇ ਆ ਕਰ ਰਹੇ ਨੇ ਔਰ ਵੱਖ-ਵੱਖ ਥਾਵਾਂ ਤੇ ਜਿੱਥੇ ਕਿ ਪ੍ਰੋਗਰਾਮ ਕੋਈ ਹੁੰਦਾ ਤਾਂ ਉੱਥੇ ਜਾ ਕੇ ਇਹ ਫਸਟ ਏਡ ਜਿਹੜੀ ਕਿ ਆਪਣੇ ਵੱਲੋਂ ਦਿੰਦੇ ਨੇ, ਤਾਂ ਜੋ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਕਿ ਮੁਸ਼ਕਲ ਨਾ ਆਵੇ, ਸੰਗਤ ਨੂੰ ਮੁਸ਼ਕਲ ਨਾ ਆਵੇ, ਕਿਉਂਕਿ ਸੰਗਤਾਂ ਬੜੀ ਦੂਰੋਂ ਦੂਰੋਂ ਆਉਂਦੀਆਂ ਨੇ ਔਰ ਮੌਸਮ ਵੀ ਭਾਵੇਂ ਬਰਸਾਤੀ ਚੱਲ ਰਿਹਾ ਹੈ ਔਰ ਧੁੱਪ ਵੀ ਨਿਕਲ ਆਈ ਹੈ, ਫਿਰ ਵੀ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਸੋ ਇਹਨਾਂ ਦੇ ਵੱਲੋਂ ਖਾਸ ਜਿਹੜਾ ਕਿ ਪ੍ਰਬੰਧ ਕੀਤਾ ਗਿਆ ਔਰ ਵੱਖ-ਵੱਖ ਤਰ੍ਹਾਂ ਦੀਆਂ ਦਵਾਈਆਂ ਇਹਨਾਂ ਦੇ ਵੱਲੋਂ ਰੱਖੀਆਂ ਗਈਆਂ ਨੇ ਔਰ ਦਵਾਈਆਂ ਦਿੱਤੀਆਂ ਜਾਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਾਫੀ ਦਵਾਈਆਂ ਨੇ ਜਿਹੜੀਆਂ ਇਹਨਾਂ ਦੇ ਵੱਲੋਂ ਫਸਟ ਏਡ ਤੌਰ ਤੇ ਦਿੱਤੀ ਜਾਂਦੀਆਂ ਨੇ। ਸੋ ਇਸ ਤਰ੍ਹਾਂ ਹੀ ਸੇਵਾ ਕੀਤੀ ਜਾਂਦੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਆ ਕੇ ਇਹ ਸੇਵਾ ਕਰ ਰਹੇ ਨੇ।